ਕੀ ਗੱਲ ਵੱਤ ਬਾਈ ਡਰਾਈਵਰ ਦੀ ਬਹੁਤ ਅਨਗਿਲੀ ਸੀ ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਉਹਦਾ ਸਾਨੂੰ ਨਹੀਂ ਪਤਾ ਕੀ ਕਰਦਾ ਸੀ ਉਹਦੀ ਬਸ ਬੜੀ ਤੇਜ਼ ਆ ਰਹੀ ਹੈ ਬਹੁਤ ਜ਼ਿਆਦੇ ਪਿੱਛੋਂ ਉਹ ਢੇਰੀ ਹੈ ਉਹ ਤੇ ਬੁੜਕੀ ਆ ਬਸ ਇੱਕੇ ਵਾਰੀ ਉਹ ਤਾਂ ਕੰਟਰੋਲ ਹੀ ਨਹੀਂ ਹੋਈ ਕੋਈ ਕੋਈ ਟਾਇਰ ਨਹੀਂ ਫਟਿਆ ਬਸ ਖੜੀ ਥੋੜੀ ਕੋਲ ਵੇਲ ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਦਾ ਪੀਤਾ ਹੋਇਆ ਹੈ ਖਾਦਾ ਪੀਤਾ ਵੀ ਸਾਨੂੰ ਸਾਨੂੰ ਤਾਂ ਕੀ ਪਤਾ ਜੀ ਖਾਦੇ ਪੀਤੇ ਦਾ ਪਰ ਤੇ ਹੀ ਬਹੁਤ ਸੀ ਗਿਆਨੀ ਬੰਦਾ ਬਾਈ ਵਰਗਾ ਅਮਰ ਸ਼ੱਕੇ ਬੰਦੇ ਬਸ ਬਸ ਚਲਾ ਰਿਹਾ ਹੈ ਜਿਆਦਾ ਜਦ ਬਾਈ ਜੀ ਵਿੱਚ ਹਾਈਵੇ ਦੇ ਉਹ ਦੇਖੋ ਤੁਸੀਂ ਪੱਥਰ ਪਿਆ ਰੋਡ ਵਾਲਿਆਂ ਵਿੱਚ ਛੱਡਿਆ ਹੋਇਆ ਉਹ ਹਾਦਸੇ ਤਾਂ ਉੱਥੇ ਹੋਣਾ ਹੀ ਆ ਕੋਈ ਨਾ ਕੋਈ ਉਹ ਵੇਖੋ ਤੁਸੀਂ ਜਾ ਕੇ ਉਹ ਵਿਚਾਲੇ ਐਡਾ ਸੀਮੈਂਟ ਛੱਡਿਆ ਹੋਇਆ ਰੋਡ ਵਾਲਿਆਂ ਨੇ ਉੱਥੇ ਆ ਦੇਖ ਲਓ ਤੁਸੀਂ ਜਾ ਕੇ ਉਹ ਦੇਖੋ ਉੱਥੋਂ ਆਊਟ ਆਫ ਕੰਟਰੋਲ ਹੋਈ ਐ ਆ ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ ਉਹ ਮੈਂ ਜੋ بارش ਹੋ ਰਹੀ ਸੀ ਮੌਕੇ ਤੇ بارش ਹੋ ਰਹੀ ਸੀ ਪੂਰੀ ਫੁੱਲ ਫੁੱਲ بارش ਹੋ ਰਹੀ ਸੀ بارش ਜਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜਿਆਦਾ ਮੇਰਾ ਬੇਟਾ ਕਾਰ ਤੇ ਸੀ ਇਹ ਪਿੱਛੇ ਸੀ ਇਹਨੂੰ ਕ੍ਰਾਸ ਕਰਕੇ ਆਈਏ ਬਸ ਤੇ ਉਹ ਪੱਥਰ ਉਹ ਜਿਹੜੇ ਬੱਜਰੀ 'ਤੇ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬਸ। ਕੀ ਮੰਗਤੀ ਕਰ ਰਹੇ ਹੋ ਪ੍ਰਸ਼ਾਸਨ ਕੋਲ? ਕੀ ਬਾ ਕਰੇ ਗਰੀਬ ਆਦਮੀ ਇਹਦੇ ਬਾਈ ਦੇ ਕਹਿੰਦੇ ਇਹ ਡਰਾਈਵਰ ਦੀ ਗਲਤੀ ਕਾਰਨ ਹੋਇਆ ਵੀ ਇੰਨੀ ਬਾਰਿਸ਼ ਦੇ ਵਿੱਚ ਸੜਕਾਂ ਲਈ ਪੂਰੀ ਕੰਪਲੀਟ ਨਹੀਂ ਰਹੀ ਤੇਜ਼ ਜਾਰੀ ਸੀ ਮਤਲਬ ਕੋਈ ਤਾਂ ਕਰੋ ਜਿਹਦੇ ਨਾਲ ਉਹਦੇ ਦੋਨੇ ਰਿਸ਼ਤੇਦਾਰ ਜਿਹਦੋਂ ਵਿਚਾਰੇ ਤੋਂ ਪੈਸੇ ਲੈ ਕੇ ਆ ਦੋ ਘੰਟੇ ਡੱਬੜੀ ਰਹਿੰਦੇ ਐ ਬਸ ਜਿਹੜਾ ਹੋਣਾ ਸੀ ਉਹ ਹੋ ਗਿਆ ਅੰਦਰ ਆਰਟੀਸੀ ਦੀ ਬੱਸ ਜੋ ਕਿ ਡੱਬ ਵਾਲੀ ਤੋਂ ਅੰਮ੍ਰਿਤਸਰ ਜਾ ਰਹੀ ਸੀ ਉਹ ਇੱਥੇ ਚੱਕਰੂਦੂ ਸਿੰਘ ਵਾਲਾ 메ਨ ਰੋਡ ਤੇ ਨੈਸ਼ਨਲ ਹਾਈਵੇ ਸਾਂ ਕੋ ਇਨਫੋਰਮੇਸ਼ਨ ਆਈ ਹੈ ਕਿ ਹੋਰ ਸਵੀਟਿੰਗ ਕਰਕੇ ਉਹ ਟਕਰਾਈ ਡਿਵਾਈਡਰ ਨਾਲ ਤੇ ਪਲਟ ਗਈ। ਉਹਦੇ ਵਿੱਚ 30 ਸਵਾਰੀਆਂ ਸੀ ਜਿਨ੍ਹਾਂ ਵਿੱਚ ਉਹ ਜਿਹੜੀ ਸਵਾਰੀਆਂ ਇੰਜਰਡ ਸੀ ਉਹਨਾਂ ਨੂੰ ਸਿਵਲ ਹਸਪੀਟਲ ਵਿੱਚ ਐਡਮਿਟ ਕਰਾਇਆ ਗਿਆ ਤੇ ਇੱਕ ਲੇਡੀ ਜਸਪਿੰਦਰ ਕੌਰ ਲੋਹਾਰਾ ਪਿੰਡ ਦੀ ਉਹਦੀ ਮੌਤ ਹੋ ਗਈ ਮੌਕੇ ਤੇ। ਜਿਹੜੀ ਵੀ ਇਹਦੇ ਖਿਦਮਤ ਬੰਦ ਕਾਨੂੰਨੀ ਕਾਰਵਾਈ ਆ ਉਹ ਕਰ ਦਿੱਤੀ ਜਾਵੇਗੀ। ਮੰਮੇ ਦੇ ਵਿੱਚ ਕੋਈ ਜਵਾਗ ਦੀ ਮੌਤ ਵੀ ਦੱਸੀ ਜਾਂਦੀ ਹੈ ਕੋਈ ਅਰੇ ਬੈ ਕੁਝ ਵੀ ਵੈਰੀਫਾਈ ਨਹੀਂ ਹੋਇਆ ਹਲੇ ਤੱਕ ਜਿਹੜੇ ਲੋਕੀ ਕਾਟ ਕੋਏ ਉਹਨਾਂ ਨੇ ਹੀ ਦੱਸਿਆ ਏ ਜੇ ਹਲ ਵੈਰੀਫਾਈ ਕਰਦੇ ਕਿ ਕੋਈ ਬੱਚਾ ਵਰਿਆ ਕਿ ਨਹੀਂ ਕੋਈ ਜਿਲੀ ਹੈ ਉਸ ਨੂੰ ਪਾਚਦੇ ਸਹੀ ਕੋਈ ਰਾਕ ਮੌਸਲੇ ਰੱਖ ਲੈ